ਅ, ਹਾਂਜੀ ਭਾਈ ਸਰ, ਕੀ ਨਾਮ ਆਪਣਾ, ਕਿਹੜੇ ਵਾਰਡ ਤੋਂ ਹੋ?
ਮੇਰਾ ਨਾਮ ਨਰੇਸ਼ ਕੁਮਾਰ ਨਾਗੀ ਹੈ।
ਹਾਂਜੀ।
ਵਾਰਡ ਨੰਬਰ ਦਸ ਤੋਂ ਮੈਂ ਕਾਂਗਰਸ ਪਾਰਟੀ ਤੋਂ ਉਮੀਦਵਾਰ ਹਾਂ ਤੇ ਹਾਈ ਕਮਾਨ ਨੇ ਮੈਨੂੰ ਟਿਕਟ ਦੇ ਨਿਵਾਜਿਆ ਤੇ ਮੈਂ ਧੰਨਵਾਦ ਕਰਦਾ ਬਾਜਵਾ ਸਾਹਿਬ ਦਾ ਤੇ ਜ਼ਿਲ੍ਹਾ ਪ੍ਰਧਾਨ ਦਾ, ਜਿਹਨੇ ਮੈਨੂੰ ਟਿਕਟ ਦਿੱਤੀ ਹੈ ਤੇ ਬਾਕੀ ਪੱਪੂ ਪ੍ਰਧਾਨ ਜੀ ਸਾਡੇ, ਉਹਨਾਂ ਨੇ ਸਾਨੂੰ ਟਿਕਟ ਦਵਾਈ ਹੈ।
ਹੂੰ। ਜੀ। ਜੀ। ਹੂੰ। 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 ਜੀ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਵੀ ਦੇਖਦੇ ਹੋ ਵਾਰਡ ਵਾਸੀਆਂ ਨੂੰ, ਤਾਂ ਜਿਸ ਤਰ੍ਹਾਂ ਕੀ ਅਪੀਲ ਕਰੋਗੇ ਔਰ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਆਪਣੀ ਜਿਹੜੀ ਤੁਸੀਂ?
ਮੈਂ ਵਾਰਡ ਵਾਸੀਆਂ ਨੂੰ, ਦਸ ਨੰਬਰ ਵਾਰਡ ਨੂੰ ਇਹੀ ਬੇਨ- ਇਹ ਸਾਰੇ ਲ- ਨੇਤਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੀ ਮੈਨੂੰ ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਜੋ ਜੋ ਵੀ ਮੈਂ ਵਾਰਡ ਵਾਸੀ ਜੋ ਜਿੱਤ ਗਏ ਆਪਾਂ, ਜੋ ਵੀ ਵਾਰਡ ਵਾਸੀ ਕੰਮ ਕਹਿਣਗੇ, ਮੈਂ ਪਹਿਲ ਦੇ ਆਧਾਰ ਤੇ ਸਾਰਿਆਂ ਦਾ ਕੰਮ ਕਰਾਉਂਗਾ, ਜੋ ਵੀ ਕੰਮ ਹੋਣਗੇ।
ਜੀ। ਹੂੰ ਨਾਗੀ ਸਰ, ਨਾਗੀ ਸਰ, ਕਿੰਨੀਆਂ ਕੁ ਵੋਟਾਂ ਨੇ ਵਾਰਡ ਦੇ ਵਿੱਚ ਤੁਹਾਡੇ?
ਜਿਹੜੀ ਪੁਰਾਣੀ ਲਿਸਟ 'ਚ ਹੈ ਉਹ ਵੋਟਾਂ ਅਹ, ਪੰਦਰਾਂ ਸੌ ਚਾਲੀ ਲਿਖੀਆਂ ਨੇ, ਮਗਰ ਮੈਂ ਚੈੱਕ ਕੀਤੀਆਂ ਨੇ, ਤੇਰਾਂ ਸੌ ਉਨਾਹਠ ਵੋਟਾਂ ਨੇ ਦਸ ਨੰਬਰ ਵਾਰਡ ਤੇ।
ਜੀ। ਤੇ ਕੀ ਲੱਗਦਾ ਕਿ ਮਤਲਬ ਜਿਹੜੀ ਕਾਂਗਰਸ ਪਾਰਟੀ ਹੈ, ਕਿਸ ਤਰ੍ਹਾਂ ਤੁਹਾਡਾ ਸਾਥ ਦੇਗੀ ਹੈ, ਕਿਸ ਤਰ੍ਹਾਂ ਤੁਸੀਂ ਉਸ ਚੀਜ਼ ਨੂੰ ਲੈ ਕੇ ਚੱਲੋਗੇ?
ਅੱਜ ਅਸੀਂ ਫਾਰਮ ਫਿਲ ਕਰਕੇ ਆਏ ਹਾਂ ਤੇ ਲੋਕਾਂ 'ਚ ਵਿਚਰਦੇ ਹਾਂ, ਜਾ ਰਹੇ ਹਾਂ, ਵਧੀਆ ਰਿਸਪੌਂਸ ਮਿਲਦਾ ਪਿਆ।
ਹੂੰ। ਹੂੰ। ਜੀ।
ਬਾਕੀ ਦੇਖੋ, ਇਹ
ਜੀ।
ਇਹ ਪਾਰਟੀ ਮੇਰਾ ਪੂਰਾ ਸਾਥ ਦੇ ਰਹੀ ਹੈ ਤੇ ਜਿਹੜੇ ਮੇਰੇ ਵੋਟਰ ਨੇ, ਸਪੋਰਟਰ ਨੇ, ਮੇਰੇ ਨਾਲ ਨੇ।
ਹਾਂਜੀ। ਜੀ।
ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਰਡ ਵਾਸੀਆਂ ਨੂੰ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਜੋ ਮੈਂ ਜਦੋਂ ਜਿੱਤ ਕੇ ਸੀਟ ਇਹ ਪਾਰਟੀ ਝੋਲੀ ਚ ਪਾਵਾਂ।
ਹੂੰ। ਜੀ, ਕਿਆ ਬਾਤ ਹੈ, ਬਹੁਤ ਬੋਲੋ।
ਔਰ ਮੇਰੀ ਇਹ ਅਪੀਲ ਹੈ ਵਾਰਡ ਨੂੰ, ਇਹ ਦਸ ਨੰਬਰ ਵਾਰਡ ਵਾਸੀਆਂ ਨੂੰ ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਤੇ ਬਾਕੀ ਕੌਂਸਲਰਾਂ ਨੇ ਕੰਮ ਕੀਤੇ ਨੇ, ਮਗਰ ਇੱਕ ਵਾਰ ਮੈਨੂੰ ਮੌਕਾ ਦੇਣ ਤੇ ਮੈਂ ਪੂਰੀ ਉਨ- ਉਹਨਾਂ ਦੇ ਲੋਕਾਂ ਦੀਆਂ ਉਮੀਦਾਂ ਤੇ, ਆਪਣੀ ਵੋਟਾਂ ਦੀਆਂ ਉਮੀਦਾਂ ਤੇ ਖਰਾ ਉਤਰੂੰਗਾ। ਆਪਣੇ ਤਨ ਮਨ ਨਾਲ ਉਹਨਾਂ ਦੀ ਸੇਵਾ ਕਰੂੰਗਾ ਤੇ ਜਦੋਂ ਮਰਜ਼ੀ ਚੌਵੀ ਘੰਟੇ ਮੈਂ ਉਹਨਾਂ ਦੇ ਵਾਸਤੇ ਹਾਜ਼ਰ ਰਹੂੰਗਾ।
ਹੂੰ।
ਜਦੋਂ ਮਰਜ਼ੀ ਮੇਰੇ ਕੋਲ ਆਉਣ। ਮੈਂ ਤਾਂ ਇੰਨਾ ਵੀ ਕਹਿਣਾ, ਜੇ ਕੋਈ ਬੱਚਾ ਵੀ ਮੇਰੇ ਕੋਲ ਆਵੇ ਕੋਈ ਕੰਮ ਕਰਾਉਣਾ, ਮੈਂ ਉਹਦਾ ਕੰਮ ਕਰਾਂ ਤੇ ਨਹੀਂ ਕੋਈ ਆ ਸਕਦਾ, ਮੈਨੂੰ ਫੋਨ ਕਰੋ, ਮੈਂ ਉਹਨਾਂ ਦੇ ਘਰ ਜਾ ਕੇ ਕੋਈ ਮੋਹਰ ਲਾਣੀ ਹੈ, ਕੋਈ ਪੈਨਸ਼ਨ ਕਰਵਾਉਣਾ, ਕੁਛ ਕਰਨਾ, ਕੋਈ ਵੀ ਕੰਮ ਹੋਵੇ, ਮੈਂ ਕਿਸੇ ਦਾ ਵੀ ਇੱਕ ਰੁਪਈਆ ਫਾਲਤੂ ਲੱਗਣ ਨਹੀਂ ਦਊਂਗਾ ਤੇ ਸਾਰੇ ਕੰਮ ਮੈਂ ਫ੍ਰੀ ਕਰਵਾ ਕੇ ਦਊਂਗਾ।
ਹੂੰ। ਹੂੰ।
ਬਾਕੀ ਬਸ ਲੋਕ ਇਹ ਵਾਰਡ ਵਾਸੀਆਂ ਨੂੰ ਇਹੀ ਬੇਨਤੀ ਹੈ ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ। ਇੱਕ ਵਾਰ ਮੈਨੂੰ ਜਿਤਾ ਜਿਤਾਓ, ਬਾਕੀਆਂ ਕੋਈ ਤੁਸੀਂ ਇਹ ਜਿਤਾ ਕੇ ਦੇਖਿਆ ਤੇ ਇੱਕ ਵਾਰ ਮੇਰੇ ਤੇ ਵੀ ਆਸ ਰੱਖ, ਇਹ ਆਸ ਕਰਕੇ ਦੇਖੋ ਤੇ ਜਿੰਨਾ ਵੀ ਕੰਮ ਹੋਊ ਇਹ ਇਲਾਕੇ ਦਾ, ਜੇ ਮੈਂ ਨਾ ਕਰਵਾਵਾਂ ਤਾਂ ਮੈਨੂੰ ਇਹ ਤੁਸੀਂ ਕਿਹੋ ਵੀ ਹਾਂ ਮੈਂ ਕੰਮ ਨਹੀਂ ਕਰਵਾਏ। ਮੇਰਾ ਦਫ਼ਤਰ ਹੈ ਤਰੋੜਾ ਰੋਡ ਦੇ ਉੱਤੇ ਤੇ ਜਦੋਂ ਮਰਜ਼ੀ ਮੇਰੇ ਕੋਲ ਆਉਣ। ਮੇਰਾ ਘਰ ਮਾਡਲ ਟਾਊਨ ਦੇ ਵਿੱਚ ਹੈ। ਚਾਹੇ ਰਾਤ ਨੂੰ ਜਦੋਂ ਮਰਜ਼ੀ ਆਓ, ਦਿਨੇ ਆਓ। ਜਿੰਨਾ ਮੈਂ ਲੋਕਾਂ ਦਾ ਮੈਂ ਕਰ ਸਕਦਾ ਮਦਦ, ਪੂਰੇ ਜ਼ੋਰ ਨਾਲ ਕਰੂੰਗਾ। ਬਸ ਦੁਬਾਰਾ ਫੇਰ ਇਹੀ ਲੋਕਾਂ ਨੂੰ ਅਪੀਲ ਹੈ, ਵਾਰਡ ਨੰਬਰ ਦਸ ਦੇ ਵਾਸੀਆਂ ਨੂੰ, ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।